ਤੁਹਾਡੇ ਵੀ ਕੋਈ ਸਾਕ ਸੰਬੰਧੀਆਂ ਚੋਂ, ਕੋਈ ਦੋਸਤਾਂ ਮਿੱਤਰਾਂ ਚੋਂ, ਕੋਈ ਰਿਸ਼ਤੇਦਾਰਾਂ ਚੋਂ, ਭਾਈਚਾਰੇ ਚੋਂ ਕੋਈ ਵੀ ਜੀ ਜਾਂਦਾ ਹੈ, ਨਾਲ ਖੜ੍ਹ ਜਾਇਆ ਕਰੋ। ਇੱਥੋਂ ਕੁਝ ਵੀ ਨਹੀਂ ਨਾਲ ਲੈ ਕੇ ਜਾਣ ਵਾਲਾ, ਇੱਥੋਂ ਕੁਝ ਵੀ ਨਹੀਂ ਨਾਲ ਲੈ ਕੇ ਜਾਣ ਵਾਲਾ। ਸਭ ਡਿਫੈਂਡਰਾਂ ਉਹਦੇ 25-25, 30-30 ਲੱਖ ਦੇ ਮੋਟਰਸਾਈਕਲ ਘਰੇ ਖੜੇ ਆ, ਕਰੋੜਾਂ ਦੀਆਂ ਕੋਠੀਆਂ ਉੱਥੇ ਹੀ ਖੜੀਆਂ, ਪਰ ਬੰਦਾ ਤੁਰ ਜਾਂਦਾ ਬਾਬਿਓ, ਬੰਦਾ ਨਹੀਂ ਮੁੜ ਕੇ ਆਉਂਦਾ ਹੈ। ਉਹੀ ਮਾਵਾਂ, ਉਹੀ ਜੀਵਨ ਸਾਥੀ, ਉਹੀ ਬੱਚੇ, ਉਹੀ ਭੈਣਾਂ, ਉਹੀ ਚਾਚੇ ਤਾਏ, ਸਭ ਸਾਰੀ ਉਮਰ ਏਦਾਂ ਹੀ ਮਹਿਸੂਸ ਕਰਦੇ ਰਹਿੰਦੇ ਆ ਕਿ ਜੀ ਕਿੱਥੇ ਚਲਾ ਗਿਆ। ਤੁਹਾਡੇ ਵੀ ਕੋਈ ਸਾਕ ਸੰਬੰਧੀਆਂ ਚੋਂ, ਕੋਈ ਦੋਸਤਾਂ ਮਿੱਤਰਾਂ ਚੋਂ, ਕੋਈ ਰਿਸ਼ਤੇਦਾਰਾਂ ਚੋਂ, ਭਾਈਚਾਰੇ ਚੋਂ ਕੋਈ ਵੀ ਜੀ ਜਾਂਦਾ ਹੈ, ਨਾਲ ਖੜ੍ਹ ਜਾਇਆ ਕਰੋ। ਇੱਥੋਂ ਕੁਝ ਵੀ ਨਹੀਂ ਨਾਲ ਲੈ ਕੇ ਜਾਣ ਵਾਲਾ, ਇੱਥੋਂ ਕੁਝ ਵੀ ਨਹੀਂ ਨਾਲ ਲੈ ਕੇ ਜਾਣ ਵਾਲਾ। ਸਭ ਡਿਫੈਂਡਰਾਂ ਉਹਦੇ 25-25, 30-30 ਲੱਖ ਦੇ ਮੋਟਰਸਾਈਕਲ ਘਰੇ ਖੜੇ ਆ, ਕਰੋੜਾਂ ਦੀਆਂ ਕੋਠੀਆਂ ਉੱਥੇ ਹੀ ਖੜੀਆਂ, ਪਰ ਬੰਦਾ ਤੁਰ ਜਾਂਦਾ ਬਾਬਿਓ, ਬੰਦਾ ਨਹੀਂ ਮੁੜ ਕੇ ਆਉਂਦਾ ਹੈ। ਉਹੀ ਮਾਵਾਂ, ਉਹੀ ਜੀਵਨ ਸਾਥੀ, ਉਹੀ ਬੱਚੇ, ਉਹੀ ਭੈਣਾਂ, ਉਹੀ ਚਾਚੇ ਤਾਏ, ਸਭ ਸਾਰੀ ਉਮਰ ਏਦਾਂ ਹੀ ਮਹਿਸੂਸ ਕਰਦੇ ਰਹਿੰਦੇ ਆ ਕਿ ਜੀ ਕਿੱਥੇ ਚਲਾ ਗਿਆ।